ਜਿਹੜੇ ਜਹਾਜ਼ ਰਾਣੀ ਮੰਤਰੀ ਨੇ ਸਿਵਲ ਅਫੀਅਰ ਮਿਨਿਸਟਰ ਸ਼੍ਰੀ ਰਾਮ ਮੌਨ ਨਾਇਡੂ ਜੀ ਉਹਨਾਂ ਨੂੰ ਮਿਲਿਆ ਸੀ আর ਆਹ ਚਿੱਠੀ ਦੇ ਕੇ ਆਇਆ ਉਹਨਾਂ ਨੂੰ ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ 에ਰਪੋਰਟ ਨੂੰ ਚਾਲੂ ਕਰਨ ਲਈ ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ 2018 ਚ ਇਹਦੀ ਜਿਹੜੀ ਅਪਰੂਵਲ ਆ ਉਹ ਮੈਂ ਹੀ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ ਕਰੀਬ-ਕਰੀਬ ਬਿਲਡਿੰਗ ਪੂਰੀ ਹੋ ਗਈਆਂ ਲੇਕਿਨ ਅਜੇ ਜਹਾਜ਼ ਉਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਤੇ ਧਿਆਨੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹਨਾ ਕਿ ਮੈਨੂੰ ਅੱਜ ਸਿਵਲ ਇਵਿਜਨ ਮਿਨਿਸਟਰ ਨਾਈਡੂ ਸਾਹਿਬ ਨੇ ਇਹ ਕਿਹਾ ਕਿ ਅਗਲੇ 3 ਮਹੀਨੇ ਚ ਅਸੀਂ ਇਸ 에ਰਪੋਰਟ ਨੂੰ ਚਾਲੂ ਕਰ ਦੇਵਾਂਗੇ ਔਰ ਪਹਿਲੀ ਫਲਾਈਟ ਉਸੇ ਲੈ ਕੇ ਚੱਲਿਆ ਜਾਵਾਂਗੇ ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ ਧੰਨਵਾਦ